ਤੁਹਾਡੇ ਵੀ ਇਸ ਜਗ੍ਹਾ ਤੇ ਦਰਦ ਹੁੰਦਾ ਰਹਿੰਦਾ ਹੈ ਔਰ ਤੁਸੀਂ ਫੋਮ ਰੋਲਰ ਨਾਲ ਇਸ ਮਸਲ ਨੂੰ ਰੋਲ ਕਰਦੇ ਰਹਿੰਦੇ ਹੋ, ਤਾਂ ਅੱਜ ਤੋਂ ਹੀ ਬੰਦ ਕਰ ਦਿਓ, ਕਿਉਂਕਿ ਇਹ ਆਪਣਾ ਇੱਕ ਡੀਪ ਮਸਲ ਹੈ। ਜਦੋਂ ਇਸ ਤੇ ਇਨਫਲੇਮੇਸ਼ਨ ਹੋ ਜਾਂਦੀ ਹੈ ਜਾਂ ਇਹ ਮਸਲ ਟਾਈਟ ਹੋ ਜਾਂਦਾ, ਇਸ ਦੇ ਨਾਲ ਸ਼ੈਟਿਕ ਨਰਵ ਜਾਂਦੀ ਹੈ ਔਰ ਇਹ ਉਸ ਨੂੰ ਇਰੀਟੇਟ ਕਰਦਾ ਹੈ ਜਦੋਂ ਆਪਾਂ ਇਸ ਨੂੰ ਰੋਲ ਕਰਦੇ ਹਾਂ, ਔਰ ਜਦੋਂ ਇਰੀਟੇਟ ਹੋਏਗੀ ਤਾਂ ਆਪਣੇ ਇਸ ਤੇ ਦਰਦ ਹੋਏਗਾ, ਜਿਸ ਨੂੰ ਕਿਹਾ ਜਾਂਦਾ ਹੈ ਪਿਰੀਫਾਰਮਿਸ ਸਿੰਡਰੋਮ। ਸੋ ਅਗਰ ਤੁਹਾਨੂੰ ਇਸ ਜਗ੍ਹਾ ਤੇ ਦਰਦ ਹੈ ਔਰ ਤੁਹਾਨੂੰ ਇਹ ਦਰਦ ਕਈ ਵਾਰੀ ਆਪਣੇ ਪਿਛਲੇ ਪਾਸੇ ਜਾ ਰਿਹਾ ਹੈ, ਤਾਂ ਤੁਸੀਂ ਇਹ ਕਸਰਤਾਂ ਅੱਜ ਵਾਲੀਆਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਪਿਰੀਫਾਰਮਿਸ ਸਿੰਡਰੋਮ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr. Gursher Singh Sran. ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ? ਸਟ੍ਰੈਚ ਵੀ ਘੱਟ ਕਰੋਗੇ ਇਸ ਚੂਲੇ ਦੇ ਮਸਲ ਨੂੰ। ਅਗਰ ਆਪਾਂ ਇਸ ਨੂੰ ਜ਼ਿਆਦਾ ਸਟ੍ਰੈਚ ਕਰਾਂਗੇ ਤਾਂ ਦਰਦ ਦਾ ਲੈਵਲ ਵੱਧ ਜਾਂਦਾ ਹੈ। ਸੋ ਤੁਸੀਂ ਸਟ੍ਰੈਚ ਵੀ ਕਰਨਾ ਜ਼ਰੂਰ ਹੈ, ਘੱਟ ਕਰਨਾ ਹੈ। ਪਹਿਲੀ ਕਸਰਤ ਤੁਸੀਂ ਕੀ ਕਰੋਗੇ? ਦੋਨੋਂ ਗੋਡੇ ਮੋੜ ਲੈਣੇ ਆ ਔਰ ਤੁਸੀਂ ਇੱਕ ਛੋਟਾ ਜਿਹਾ ਬੈਂਡ ਲੈਣਾ, ਥੈਰਾ ਬੈਂਡ। ਇਸ ਨੂੰ ਤੁਸੀਂ ਆਪਣੇ ਪੈਰਾਂ ਵਿੱਚ ਦੀ ਪਾ ਕੇ ਦੇਖੋ ਧਿਆਨ ਨਾਲ, ਔਰ ਗੋਡਿਆਂ ਤੇ ਇੱਥੇ ਰੱਖ ਲੈਣਾ ਇਸ ਜਗ੍ਹਾ ਤੇ, ਔਰ then ਤੁਸੀਂ ਪੈ ਜਾਓਗੇ। ਪੈ ਕੇ ਤੁਸੀਂ ਦੋਨੋਂ ਲੱਤਾਂ ਹਲਕੀਆਂ ਜਿਹੀਆਂ ਖੋਲ ਦੇਣੀਆਂ ਨੇ ਔਰ then ਲੱਕ ਨੂੰ ਉੱਪਰ ਚੱਕਣਾ, ਇੱਥੇ ਹੋਲਡ ਕਰਨਾ 10 ਸੈਕਿੰਡ ਔਰ then relax. ਧਿਆਨ ਨਾਲ ਦੇਖੋ, ਲੱਕ ਉੱਪਰ ਚੱਕ ਦਾਂਗੇ ਔਰ ਗੋਡੇ ਖੋਲਣ ਦੀ ਕੋਸ਼ਿਸ਼, ਇਹਨਾਂ ਦਾ ਪੂਰਾ ਜ਼ੋਰ ਲੱਗੇਗਾ ਔਰ ਇੱਥੇ 10 ਸੈਕਿੰਡ ਹੋਲਡ, then relax. ਇਸ ਦੇ ਤੁਸੀਂ 10 ਸੈੱਟ ਲਾਉਣੇ ਆ, ਸਵੇਰੇ, ਦੁਪਹਿਰੇ, ਸ਼ਾਮ ਲਾਉਣੇ ਆ, ਨਾਲ ਦੀ ਨਾਲ ਸੇਕ ਜ਼ਰੂਰ ਦੇਣਾ ਹੈ। ਦੂਜੀ ਐਕਸਰਸਾਈਜ਼ ਹਿਪ ਅਬਡਕਸ਼ਨ ਕਰਾਂਗੇ। ਕੀ ਕਰਾਂਗੇ? ਸਾਈਡ ਲੈ ਕੇ ਪੈ ਜਾਂਗੇ ਔਰ ਗੋਡਾ ਮੋੜ ਲਾਂਗੇ, ਲੱਤ ਉੱਪਰ ਚੱਕ ਦਾਂਗੇ, ਇੱਥੇ 10 ਸੈਕਿੰਡ ਹੋਲਡ, then relax. ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ ਆ। ਇਹ ਹੋਗੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਉਹ ਹੈਗੀ ਨਾਰਮਲ ਬ੍ਰਿਜਿੰਗ। ਨਾਰਮਲ ਬ੍ਰਿਜਿੰਗ ਮਤਲਬ ਦੋਨੋਂ ਗੋਡੇ ਮੋੜ ਕੇ ਲੱਕ ਨੂੰ ਉੱਪਰ ਚੱਕਣਾ ਔਰ ਇੱਥੇ ਹੋਲਡ ਕਰਨਾ 10 ਸੈਕਿੰਡ। ਇਸ ਦੇ ਵੀ 10 ਸੈੱਟ ਲਾਉਣੇ ਆ। ਇਹ ਹੋਗੀ ਤੀਜੀ ਕਸਰਤ। ਜਿਹੜੀ ਚੌਥੀ ਕਸਰਤ ਆ, ਇਸ ਦੇ ਵਿੱਚ ਆਪਾਂ ਸਟ੍ਰੈਚ ਕਰਾਂਗੇ। ਕੀ ਕਰਾਂਗੇ? ਦੋਨੋਂ ਗੋਡੇ ਮੋੜ ਲਾਂਗੇ ਔਰ ਇਹ ਲੱਤ ਆਪਾਂ ਦੂਜੇ ਗੋਡੇ ਦੇ ਉੱਪਰ ਰੱਖਾਂਗੇ। ਧਿਆਨ ਨਾਲ ਦੇਖੋ, ਇਸ ਲੱਤ ਨੂੰ ਮੋੜ ਕੇ ਦੂਜੇ ਗੋਡੇ ਦੇ ਉੱਪਰ ਰੱਖਿਆ, ਦੋਨੋਂ ਹੱਥ ਆਪਾਂ ਵਿੱਚ ਦੀ ਲੈ ਕੇ ਜਾਣੇ ਆ ਇਦਾਂ ਕਰਕੇ, ਔਰ then ਆਪਾਂ ਇਸ ਨੂੰ ਛਾਤੀ ਦੇ ਨਾਲ ਲਾਉਣਾ। ਇੱਥੇ ਆਪਾਂ 10 ਗਿਣਾਂਗੇ, ਇਸ ਜਗ੍ਹਾ ਤੇ ਖਿੱਚ ਪਏਗੀ। ਸੈਕਿੰਡ ਹੋਲਡ, then relax. ਇਸ ਦੇ ਤੁਸੀਂ 10 ਸੈੱਟ ਲਾਉਣੇ, ਸਵੇਰੇ ਸ਼ਾਮ ਲਾਉਣੇ। ਲਾਸਟ ਕਸਰਤ ਕੀ ਕਰਾਂਗੇ? ਫਿਰ ਥੈਰਾਬੈਂਡ ਚਾਹੀਦਾ ਹੋਏਗਾ ਔਰ ਇਸ ਦੇ ਲਈ ਆਪਾਂ ਕੁਰਸੀ ਤੇ ਬੈਠ ਜਾਣਾ ਹੈ ਔਰ ਦੋਨਾਂ ਪੈਰਾਂ ਦੇ ਵਿੱਚ ਇਦਾਂ ਥੈਰਾਬੈਂਡ ਪਾ ਲਾਂਗੇ ਔਰ ਦੋਨੋਂ ਪੈਰ ਜਿਹੜੇ ਇਦਾਂ ਟੇਢੇ ਕਰ ਦੇਣੇ ਆ ਬਾਹਰ ਨੂੰ ਔਰ ਪਿੱਛੇ ਪੈ ਜਾਣਗੇ ਔਰ then ਆਪਾਂ ਬਾਹਰ ਨੂੰ ਲੈ ਕੇ ਜਾਣਾ। ਦੇਖੋ ਧਿਆਨ ਨਾਲ, 15 ਸੈਕਿੰਡ ਹੋਲਡ, then relax. ਇਸ ਦੇ ਤੁਸੀਂ 10 ਸੈੱਟ ਲਾਓ, ਸਵੇਰੇ, ਦੁਪਹਿਰੇ, ਸ਼ਾਮ ਲਾਓ ਔਰ ਨਾਲ ਸੇਕ ਦਿਓ। ਜਦੋਂ ਤੁਸੀਂ ਇਹ ਸਾਰਾ ਕੁਝ ਕਰੋਗੇ, ਪਿਰੀਫਾਰਮਿਸ ਸਿੰਡਰੋਮ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।